ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਂਦੇ ਚੌਵੀ ਘੰਟਿਆਂ ਅਤੇ ਆਉਂਦੇ ਪੰਜ ਸੱਤ ਦਿਨਾਂ ਦੇ ਮੌਸਮ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਕਰੀਬਨ ਅੱਜ ਵੀ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਸਿਸਟਮ ਸਰਗਰਮ ਦੇਖਣ ਨੂੰ ਮਿਲ ਰਿਹਾ ਹੈ ਤੇ ਕੱਲ੍ਹ ਵੀ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੁਪਹਿਰ ਤੋਂ ਬਾਅਦ ਗਰਜ ਚਮਕ ਵਾਲੇ ਬੱਦਲਾਂ ਨਿਰਮਾਣ ਹੁੰਦਾ ਦਿਖਾਈ ਦੇ ਰਿਹਾ ਸੀ। ਤਕਰੀਬਨ ਆਪਾਂ ਨੂੰ ਰਾਜਸਥਾਨ ਦੇ ਪੱਛਮੀ ਪਾਸਿਓਂ ਇਸ ਗਰਮ ਦੇਖਣ ਨੂੰ ਮਿਲਿਆ ਤੇ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਗੜੇਮਾਰੀ ਅਤੇ ਛਰਾਟੇ ਜੋਧਪੁਰ ਦੇ ਇਲਾਕੇ ਹੋ ਗਏ, ਨਿਗੌਰ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਤਕਰੀਬਨ ਹਰਿਆਣੇ ਦੇ ਇਲਾਕਿਆਂ ਨੂੰ ਵੀ ਕਵਰ ਕਰਦਾ ਹੋਇਆ, ਖਾਸ ਕਰਕੇ ਜਿਹੜੇ ਦੱਖਣ ਇਲਾਕੇ ਹੋ ਗਏ, ਮਹਿੰਦਰਗੜ੍ਹ ਹੋ ਗਿਆ, ਰੋਹਤਕ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਕਾਰਵਾਈਆਂ ਦੇਖਣ ਨੂੰ ਮਿਲੀਆਂ। ਮੀਂਹ ਦੇ ਅਸਾਰ ਵੀ ਆਪਾਂ ਨੂੰ ਪੂਰਬੀ ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ ਵਿੱਚ ਖਾਸ ਕਰਕੇ ਅੰਬਾਲਾ, ਕੁਰੂਕਸ਼ੇਤਰ, ਰੋਹਤਕ, ਇਹਨਾਂ ਇਲਾਕਿਆਂ ਦੇ ਵਿੱਚ ਵੀ ਦਿਖਦੇ ਹੋਏ ਦਿਖਾਈ ਦੇ ਰਹੇ ਸਨ। ਕਈ ਇਲਾਕਿਆਂ ਵਿੱਚ ਹਲਕੀ ਤੋਂ ਦਰਮਿਆਨੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਬਾਕੀ ਪੱਛਮੀ ਯੂਪੀ ਦੇ ਖੇਤਰਾਂ ਤੱਕ ਆਪਾਂ ਨੂੰ ਸੋਨੀਪਤ, ਅੰਬਾਲਾ, ਯਮੁਨਾ ਨਗਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਰਾਤ ਨੂੰ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਸਨ ਅਤੇ ਹਰਿਆਣੇ ਦੇ ਕੁਝ ਭਾਗਾਂ ਦੇ ਵਿੱਚ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਸਨ। ਤਕਰੀਬਨ ਦੇਰ ਰਾਤ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਰਿਆਣੇ ਵਾਲੇ ਪਾਸੇ ਕਾਫੀ ਜ਼ਿਆਦਾ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਅਤੇ ਹਲਕੀ ਦਰਮਿਆਨੀ ਬੱਦਲਵਾਈ ਮਾਨਸਾ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਬਠਿੰਡਾ ਦੇ ਵਿੱਚ ਟੁੱਟਵੀਂ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਸੀ। ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗਦੇ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਸਨ। ਬਾਕੀ ਪੱਛਮੀ ਸਿਸਟਮ ਆਉਂਦੇ ਘੰਟਿਆਂ ਦੇ ਵਿੱਚ ਵੀ ਆਪਾਂ ਨੂੰ ਗਰਮ ਦੇਖਣ ਨੂੰ ਮਿਲੇਗਾ, ਕਿਤੇ ਨਾ ਕਿਤੇ ਇਹ ਸਿਸਟਮ ਐਕਟੀਵੇਟ ਹੁੰਦੇ ਦਿਖਾਈ ਦੇਣਗੇ। ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤਾਂ ਆਉਂਦੇ ਘੰਟਿਆਂ ਦੇ ਵਿੱਚ ਜੇਕਰ ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕਰੀਏ, ਮੌਸਮ ਵਿਭਾਗ ਨੇ ਤਕਰੀਬਨ ਅਲਰਟ ਜਾਰੀ ਕਰ ਦਿੱਤੇ ਗਏ ਹਨ। ਤਕਰੀਬਨ ਆਪਾਂ ਦੇਖੀਏ ਤਾਂ ਨੌ ਤਰੀਕ ਤੱਕ ਇਸ ਦੀ ਗੱਲ ਆਪਾਂ ਅੱਗੇ ਵੀਡੀਓ ਵਿੱਚ ਕਰਾਂਗੇ। ਫਿਲਹਾਲ ਜੇਕਰ ਹੁਣ ਦੀ ਸੈਟਲਾਈਟ ਇਮੇਜ ਦੀ ਗੱਲ ਕਰੀਏ ਤਾਂ ਟੁੱਟਵੇਂ ਤੌਰ 'ਤੇ ਬੱਦਲਵਾਈ ਆਪਾਂ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਹਲਕੇ ਦਰਮਿਆਨੇ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਹਨ, ਜਿਸ ਤਰ੍ਹਾਂ ਕੱਲ੍ਹ ਦੇਖਣ ਨੂੰ ਮਿਲ ਰਹੇ ਸਨ। ਤਕਰੀਬਨ ਆਪਾਂ ਨੂੰ ਸਵੇਰ ਦੇ ਵੇਲੇ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗੀ। ਤਕਰੀਬਨ ਕਹਿ ਸਕਦੇ ਹਾਂ ਕਿ ਟੁੱਟਵੇਂ ਜਿਹੜੇ ਇੱਧਰ ਇੱਧਰ ਜਿਹੜੇ ਇਲਾਕੇ ਹੋ ਗਏ, ਬੋਰਡਰ ਨਾਲ ਟੱਚ ਕਰਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਕਿਤੇ ਨਾ ਕਿਤੇ। ਬਾਕੀ ਓਵਰਆਲ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ। ਬਾਕੀ ਜੇਕਰ ਅੱਜ ਆਪਾਂ ਨੂੰ ਸਾਰਾ ਦਿਨ ਧੁੱਪ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਪਾਕਿਸਤਾਨ ਵਾਲੇ ਪਾਸਿਓਂ ਗਰਜ ਲਿਸ਼ਕ ਵਾਲੇ ਬੱਦਲਾਂ ਨਿਰਮਾਣ ਹੁੰਦਾ ਦਿਖਾਈ ਦੇਗਾ। ਆਉਂਦੇ ਘੰਟਿਆਂ ਦੇ ਵਿੱਚ ਆਪਾਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਸਿਸਟਮ ਤਕਰੀਬਨ ਅੱਗੇ ਵਧੇਗਾ, ਕਿਤੇ ਨਾ ਕਿਤੇ ਆਪਾਂ ਨੂੰ ਕਹਿ ਸਕਦੇ ਹਾਂ ਕਿ ਇਹ ਸਿਸਟਮ ਦੀਆਂ ਕਾਰਵਾਈਆਂ ਆਪਾਂ ਨੂੰ ਤਕਰੀਬਨ ਦੁਪਹਿਰ ਤੋਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਹਨ। ਅੰਮ੍ਰਿਤਸਰ, ਪੱਟੀ, ਗੁਰਦਾਸਪੁਰ, ਫਰੀਦਕੋਟ, ਮਲੋਟ, ਬਠਿੰਡਾ, ਮੋਗਾ, ਫੂਲ, ਇਹਨਾਂ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਫਿਰ ਅੱਗੇ ਸੈਂਟਰਲ ਪੰਜਾਬ ਦੇ ਇਲਾਕਿਆਂ ਨੂੰ ਕਵਰ ਕਰੇਗਾ, ਲੁਧਿਆਣਾ, ਮਲੇਰਕੋਟਲਾ, ਸੰਗਰੂਰ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਇਹ ਪਟਿਆਲਾ ਹੋ ਗਿਆ, ਮਲੇਰਕੋਟਲਾ ਦੇ ਇਲਾਕੇ ਹੋ ਗਏ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ ਹੋ ਗਿਆ, ਇਹਨਾਂ ਇਲਾਕਿਆਂ ਨੂੰ ਵੀ ਕਵਰ ਕਰਦਾ ਹੋਇਆ ਦਿਖਾਈ ਦੇਗਾ। ਕਿਤੇ ਨਾ ਕਿਤੇ ਆਪਾਂ ਨੂੰ ਬਹੁਤੇ ਇਲਾਕਿਆਂ ਦੇ ਵਿੱਚ ਕਾਰਵਾਈਆਂ ਅੱਜ ਦੇਖਣ ਨੂੰ ਮਿਲ ਸਕਦੀਆਂ ਹਨ, ਜੇਕਰ ਪਹਿਲੇ ਘੰਟਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ ਹੀਟ ਵਾਲਾ ਸਿਸਟਮ ਦੇਖਣ ਨੂੰ ਮਿਲ ਜਾਂਦਾ ਹੈ।
ਲਗਾਤਾਰ ਸਿਸਟਮ ਇਹ ਕਵਰ ਕਰਦੇ ਹੋਏ ਪੰਜਾਬ ਦੇ ਵਿੱਚ ਦਿਖਾਈ ਦੇਣਗੇ। ਜੇਕਰ ਹਵਾ ਦੀ ਰਫ਼ਤਾਰ ਦੀ ਗੱਲ ਕਰੀਏ, ਕਿਤੇ ਨਾ ਕਿਤੇ ਸੱਠ ਤੋਂ ਲੈ ਕੇ ਸੱਤਰ ਕਿਲੋਮੀਟਰ ਦੇ ਹਿਸਾਬ ਨਾਲ ਆਪਾਂ ਨੂੰ ਦੋ ਤਿੰਨ ਦਿਨ ਲਗਾਤਾਰ ਹਵਾ ਚੱਲਦੀ ਹੋਈ ਦਿਖਾਈ ਦੇਗੀ। ਇਸ ਦੀ ਰਫ਼ਤਾਰ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਖਾਸ ਕਰਕੇ ਗੁਰਦਾਸਪੁਰ, ਟਾਂਡਾ, ਜਲੰਧਰ, ਲੁਧਿਆਣਾ। ਤਕਰੀਬਨ ਦੁਪਹਿਰ ਤੋਂ ਬਾਅਦ ਹਵਾ ਦੀ ਰਫ਼ਤਾਰ ਦੇਖਣ ਨੂੰ ਮਿਲੇਗੀ ਅਤੇ ਸਵੇਰ ਵੇਲੇ ਆਪਾਂ ਨੂੰ ਹਵਾ ਦੀ ਰਫ਼ਤਾਰ ਤਕਰੀਬਨ ਮੱਠੀ ਦੇਖਣ ਨੂੰ ਮਿਲੇਗੀ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਚਾਲੀ ਤੋਂ ਲੈ ਕੇ ਕੁਝ ਇਲਾਕਿਆਂ ਵਿੱਚ ਪੰਜਾਹ ਕਿਲੋਮੀਟਰ ਅਤੇ ਸੱਤਰ ਕਿਲੋਮੀਟਰ ਤੱਕ ਆਪਾਂ ਨੂੰ ਹਵਾ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਤਕਰੀਬਨ ਗੱਲ ਕਰੀਏ ਜਿਹੜੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਗਏ ਹਨ, ਤਕਰੀਬਨ ਜੇ ਅਲਰਟ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਤਕਰੀਬਨ ਪੰਜ ਚਾਰ ਤਰੀਕ ਦੀ ਗੱਲ ਕਰੀਏ, ਤਕਰੀਬਨ ਅੱਜ ਦੀ ਮੌਸਮ ਵਿਭਾਗ ਨੇ ਔਰੇਂਜ ਅਲਰਟ ਜਾਰੀ ਕਰ ਦਿੱਤੇ ਗਏ ਹਨ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ ਤਿੰਨ ਚਾਰ ਦਿਨਾਂ ਦੇ ਵਿੱਚ ਪੰਜ ਤਰੀਕ ਨੂੰ ਵੀ ਔਰੇਂਜ ਅਲਰਟ ਜਾਰੀ ਕੀਤੇ ਗਏ, ਉਸ ਤੋਂ ਬਾਅਦ ਯੈਲੋ ਅਲਰਟ ਜਾਰੀ ਕੀਤੇ ਗਏ ਹਨ। ਕਿਤੇ ਨਾ ਕਿਤੇ ਮੌਸਮ ਵਿਭਾਗ ਨੇ ਆਉਂਦੇ ਦਿਨਾਂ ਦੇ ਵਿੱਚ ਲਗਾਤਾਰ ਆਪਾਂ ਨੂੰ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਕਿ ਜਿਹਦੇ ਵਿੱਚ ਰਫ਼ਤਾਰ ਸੱਠ ਤੋਂ ਸੱਤਰ ਕਿਲੋਮੀਟਰ ਦੇ ਹੋ ਸਕਦੀ ਹੈ, ਕੁਝ ਇਲਾਕਿਆਂ ਵਿੱਚ ਸੱਤਰ ਤੋਂ ਅੱਸੀ ਕਿਲੋਮੀਟਰ ਵੀ ਦੇਖਣ ਨੂੰ ਮਿਲ ਸਕਦੀ ਹੈ। ਮੀਂਹ, ਝੱਖੜ, ਹਨੇਰੀ ਦੇ ਆਸਾਰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੇ। ਨੌ ਅਤੇ ਦਸ ਤਰੀਕ ਨੂੰ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਹਨ। ਕਿਤੇ ਨਾ ਕਿਤੇ ਆਪਾਂ ਨੂੰ ਐਕਟਿਵ ਸਿਸਟਮ ਪੱਧਰ 'ਤੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਦਸ ਤਰੀਕ ਤੱਕ ਮੋਟੇ ਤੌਰ 'ਤੇ ਕਾਰਵਾਈਆਂ ਹੁੰਦੀਆਂ ਦਿਖਾਈ ਦੇ ਰਹੀਆਂ ਹਨ। ਤਕਰੀਬਨ ਇਸੇ ਤਰ੍ਹਾਂ ਦੇ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲਣਗੇ। ਜੇਕਰ ਆਉਣ ਆਉਣ ਵਾਲੇ ਚੌਵੀ ਘੰਟਿਆਂ ਦੇ ਮੌਸਮ ਦੀ ਗੱਲ ਕਰੀਏ, ਜਿਹੜੇ ਮੌਸਮ ਵਿਭਾਗ ਦੇ ਮਾਡਲ ਕੀ ਕਹਿ ਰਹੇ ਹਨ, ਆਪਾਂ ਦੇਖੀਏ ਤਾਂ ਤਕਰੀਬਨ ਆਪਾਂ ਨੂੰ ਹਨੇਰੀ ਝੱਖੜ ਦੇ ਚਾਂਸ ਇਸੇ ਤਰ੍ਹਾਂ ਬਰਕਰਾਰ ਰਹਿਣਗੇ। ਦਿਨ ਵੇਲੇ ਗਰਮੀ ਵਾਲਾ ਮਾਹੌਲ ਵਧੂਗਾ ਅਤੇ ਅੱਧ ਤਕਰੀਬਨ ਅੱਧ ਦੁਪਹਿਰ ਤੋਂ ਆਪਾਂ ਨੂੰ ਹਵਾ ਦੀ ਰਫ਼ਤਾਰ ਮੱਠੀ ਤੋਂ ਦਰਮਿਆਨੀ ਦੇਖਣ ਨੂੰ ਮਿਲੇਗੀ। ਪੂਰਬ ਦੀ ਹਵਾ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਚੱਲਦੀ ਹੋਈ ਦਿਖਾਈ ਦੇਗੀ, ਜਿਸ ਨਾਲ ਹੀਟ ਵਾਲਾ ਸਿਸਟਮ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹਨੇਰੀ ਝੱਖੜ ਦੇ ਚਾਂਸ ਆਪਾਂ ਨੂੰ ਦੁਪਹਿਰ ਤੋਂ ਬਾਅਦ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਰੇਤ ਦੇਰ ਰਾਤ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਇਹਨਾਂ ਇਲਾਕਿਆਂ ਵਿੱਚ ਕਿਤੇ ਨਾ ਕਿਤੇ ਹਨੇਰੀ ਝੱਖੜ ਦੇ ਚਾਂਸ ਆਪਾਂ ਨੂੰ ਬਣਦੇ ਹੋਏ ਦਿਖਾਈ ਦੇਣਗੇ। ਜੰਮੂ ਕਸ਼ਮੀਰ ਦੇ ਇਲਾਕਿਆਂ ਨੂੰ ਵੀ ਇਹ ਸਿਸਟਮ ਪ੍ਰਭਾਵਿਤ ਕਰਦੇ ਹੋਏ ਦਿਖਾਈ ਦੇਣਗੇ। ਇਸੇ ਤਰ੍ਹਾਂ ਦਾ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲੇਗਾ। ਤਕਰੀਬਨ ਆਪਾਂ ਅੱਗੇ ਛੇ ਤਰੀਕ ਦੀ।